ਗਿਆ। ਆਓ ਮੈਂ ਗੱਲ ਕਰਨ ਲੱਗਾ ਹਾਂ। 15 ਅਪ੍ਰੈਲ 1837 ਈਸਵੀ ਨੂੰ ਕਾਬਲ ਤੋਂ ਦੋਸਤ ਮੁਹੰਮਦ ਖਾਨ ਨੇ ਆਪਣੀਆਂ ਫੌਜਾਂ ਨੂੰ ਦੇ ਕੇ 45,000 ਦਾ ਦਸਤਾ, ਇਤਿਹਾਸ ਕਹਿੰਦਾ ਸੰਮੀ ਖਾਨ ਦੀ ਕਮਾਨ ਦੇ ਹੇਠ ਇਹਨੇ ਆਪਣੇ ਪੰਜਾਂ ਪੁੱਤਰਾਂ ਨੂੰ ਮੌਤ ਦੇ ਗਾਨੇ ਬੱਧ ਕੇ ਤੋਰਿਆ ਜਮਰੌਦ ਦੇ ਵੱਲੇ। ਇਹਨਾਂ ਨੇ ਜਮਰੌਦ ਨੂੰ ਚਾਰ ਚਫੇਰਿਓਂ ਆਣ ਕੇ ਘੇਰਾ ਪਾ ਲਿਆ। 27 ਅਪ੍ਰੈਲ ਦਾ ਦਿਨ ਹੈ, ਦਿਨ ਚੜ੍ਹਦਿਆਂ ਸਾਰ ਆਪਣੀਆਂ ਤੋਪਾਂ ਕੀਤੀਆਂ ਕਿਲੇ ਵੱਲ ਨੂੰ ਫਿੱਟ। ਇਹ ਕਿਲੇ ਦੇ ਉੱਤੇ ਹਮਲਾ ਕਰਨਾ ਕੋਈ ਸੌਖਾ ਨਹੀਂ ਸੀ। ਇਹ ਕਿਲਾ ਸਰਦਾਰ ਹਰੀ ਸਿੰਘ ਨਲੂਏ ਨੇ ਕਿਸੇ ਆਪਣੇ ਹੱਥੀਂ, ਕਿਸੇ ਸਮੇਂ ਆਪਣੇ ਹੱਥੀਂ ਤਿਆਰ ਕੀਤਾ ਸੀ। ਇਸ ਕਿਲੇ ਦੀਆਂ 4 ਗਜ ਕੰਧਾਂ ਚੌੜੀਆਂ ਰੱਖੀਆਂ ਗਈਆਂ, ਇਸ ਕਿਲੇ ਦੀਆਂ 12 ਗਜ ਕੰਧਾਂ ਉੱਚੀਆਂ ਉਸਾਰੀਆਂ ਗਈਆਂ। ਇਹਨਾਂ ਕੰਧਾਂ ਨੂੰ ਢਾਹ ਕੇ ਢੇਰੀ ਕਰਨ ਵਾਸਤੇ, ਇਹਨਾਂ ਕੰਧਾਂ ਨੂੰ ਤਹਿਸ ਨਹਿਸ ਕਰਨ ਵਾਸਤੇ 45,000 ਸੈਨਾ ਹੈ, 45 ਤੋਂ 50 ਵੱਡੀਆਂ ਤੇ ਛੋਟੀਆਂ ਤੋਪਾਂ ਹੈ। ਕਿਲੇ ਦੇ ਉੱਤੇ ਤੋਪਾਂ ਨੇ ਬਾਹਰੋਂ ਗੋਲੇ ਦਾਗਣੇ ਸ਼ੁਰੂ ਕੀਤੇ ਹੈ। ਅੰਦਰ ਕਮਾਨ ਕਰ ਰਿਹਾ ਸਰਦਾਰ ਮਹਾ ਸਿੰਘ। ਮਹਾ ਸਿੰਘ ਨੇ ਆਪਣੇ ਖਾਲਸੇ ਨੂੰ ਕੀਤਾ ਇਕੱਤਰ। ਬਾਪੂ ਸੀਤਲ ਜੀ ਲਿਖਦੇ ਨੇ, ਉਹ ਕਹਿੰਦੇ ਨੇ ਮਹਾ ਸਿੰਘ ਸਰਦਾਰ ਲਲਕਾਰ ਕਹਿੰਦਾ, ਹੋ ਜੋ ਜੰਗ ਦੇ ਲਈ ਤਿਆਰ ਸਿੰਘੋ, ਵੈਰੀ ਵਿੱਚ ਮੈਦਾਨ ਦੇ ਆਣ ਲੱਥੇ, ਸਾਡੀ ਅਣਖ ਨੂੰ ਰਹੇ ਵੰਗਾਰ ਸਿੰਘੋ। ਉਹ ਕਹਿੰਦਾ ਪੱਗ ਅੱਜ ਪੰਜਾਬ ਦੀ ਹੱਥ ਸਾਡੇ, ਦਿਓ ਦੇਸ਼ ਖਾਤਰ ਜਾਨਾਂ ਵਾਰ ਸਿੰਘੋ। ਉਹ ਕਹਿੰਦਾ ਦਾਈਆ ਸੂਰਮੇ ਦਾ ਸਿਰ ਦੇ ਨਾਲ ਹੁੰਦਾ, ਜਿੱਤ ਹਾਰਦੀ ਜਾਣੇ ਕਰਤਾਰ ਸਿੰਘੋ। ਆਏ ਹੋ 45,000 ਸੈਨਾ ਨੂੰ 1000 ਖਾਲਸਾ ਲੋਹੇ ਦੇ ਚਣੇ ਚਬਾਉਣ ਵਾਸਤੇ ਤਿਆਰੀਆਂ ਹੇ ਆਇਓ ਕਰਦਾ ਹੈ।
ਸੰਮੀ ਖਾਂ ਮੁਗਲ ਬੇਟਿਆਂ ਤਾਈਂ ਲਲਕਾਰੇ ਪਿਆ, ਨਾਗ ਫਨੀਅਰ ਦੇ ਵਾਂਗੂ ਮਾਰੇ ਫੰਕਾਰੇ ਪਿਆ। ਦੀਨ ਤੋਂ ਮਰਨ ਵਾਸਤੇ ਲਾਉਂਦਾ ਸੀ ਨਾਰੇ ਪਿਆ। ਖੋਹ ਲੈਣਾ ਕਿਲਾ ਸਿੰਘਾਂ ਤੋਂ ਮੋਮਨ ਸਭ ਕਹਿੰਦੇ ਸੀ, ਤੋਪਾਂ ਦੇ ਫੈਰ ਚਫੇਰਿਓਂ ਕਿਲੇ ਵਿੱਚ ਪੈਂਦੇ ਸੀ, ਤੋਪਾਂ ਦੇ ਫੈਰ ਚਫੇਰਿਓਂ।
ਇੱਧਰ ਵੀ ਲਾਲ ਗੁਰਾਂ ਦੇ ਹਿੰਮਤ ਨਹੀਂ ਹਾਰਦੇ, ਬਾਜੀ ਲੈ ਪਾਉਣ ਨਿਉਂਦਰਾ ਨਾਲ ਸਤਿਕਾਰ ਦੇ। ਰਣ ਦੇ ਵਿੱਚ ਮੁੱਠੀਆਂ ਮੋਮਣ ਮਾਰ ਕੇ ਦਸਾਂ ਦਸਾਂ ਨੂੰ ਤਪਦੇ ਦਿਲ ਠਾਰਦੇ। ਰਣ ਦੇ ਵਿੱਚ ਮੁੱਠੀਆਂ ਮੋਮਨ ਮੌਤ ਦੀਆਂ ਭਰਦੇ ਸੀ, ਤੋਪਾਂ ਦੇ ਫੈਰ ਕਿਲੇ ਚੋਂ ਮੁਗਲਾਂ ਤੇ ਵਰਦੇ ਸੀ, ਤੋਪਾਂ ਦੇ ਫੈਰ ਕਿਲੇ ਚੋਂ।
ਦੋਸਤ ਮੁਹੰਮਦ ਖਾਂ ਦੇ ਪੁੱਤਰ ਪੰਜ ਆਏ ਸੀ, ਭੂਆ ਤੇ ਚਾਚਾਂ ਦੇ ਪੁੱਤ ਨਾਲ ਲੈ ਆਏ ਸੀ। ਕਿਲੇ ਦੇ ਬੁਰਜ ਤੋਪ ਦੇ ਗੋਲਿਆਂ ਧਮਕਾਏ ਸੀ, ਤੋਪ 'ਚ ਫੈਰ ਕਰਦਿਆਂ ਸਾਹ ਵੀ ਨਾ ਲੈਂਦੇ ਸੀ। ਤੋਪਾਂ ਦੇ ਫੈਰ ਚਫੇਰਿਓਂ ਕਿਲੇ ਵਿੱਚ ਪੈਂਦੇ ਸੀ, ਡਿੱਗਦੇ ਆ ਫੈਰ ਕਿਲੇ ਵਿੱਚ।
ਸਿੰਘਾਂ ਜਵਾਬੀ ਗੋਲੇ ਮੁਗਲਾਂ ਤੇ ਸੁੱਟੇ ਸੀ, ਭੁੱਖਿਆਂ ਸ਼ੇਰਾਂ ਦੇ ਵਾਂਗਰ ਚੇਲਿਆਂ ਤੇ ਟੁੱਟੇ ਸੀ, ਰਣ ਚ ਸੁਹਾਗ ਅਨੇਕਾਂ ਸਦੀਆਂ ਦੇ ਲੁੱਟੇ ਸੀ। ਦਰਰਾ ਖੈਬਰ ਵਿੱਚ ਮੁਰਦੇ ਮੁਗਲਾਂ ਦੇ ਤਰਦੇ ਸੀ, ਤੋਪਾਂ ਦੇ ਫੈਰ ਕਿਲੇ ਚੋਂ ਮੁਗਲਾਂ ਤੇ ਵਰਦੇ ਸੀ, ਤੋਪਾਂ ਦੇ ਫੈਰ ਕਿਲੇ ਚੋਂ।
ਓ ਮੁਗਲਾਂ ਦੇ ਮੁਗਲਾਂ ਨੇ ਮਰਦ ਚੋਣਵੇਂ ਤੋਪਾਂ ਤੇ ਲਾਏ ਸੀ, ਸੌਣ ਦੇ ਬੱਦਲ ਵਾਂਗੂ ਗੋਲੇ ਬਰਸਾਏ ਸੀ। ਕੜਕੇ ਜੋ ਬਿਜਲੀ ਪੈਂਦੀ ਤੋਪਾਂ ਪਰਬਤ ਧਮਕਾਏ ਸੀ। ਮਾਣ ਮਨਾਰੇ ਜਾਂਦੇ ਦੁਸ਼ਮਣ ਦੇ ਢਹਿੰਦੇ ਸੀ, ਤੋਪਾਂ ਦੇ ਫੈਰ ਕਿਲੇ ਚੋਂ ਮੁਗਲਾਂ ਤੇ ਪੈਂਦੇ ਸੀ, ਡਿੱਗਦੇ ਆ ਫੈਰ ਕਿਲੇ ਵਿੱਚ।
ਮਹਾ ਸਿੰਘ ਸਿੰਘਾਂ ਤਾਈਂ ਦਿੰਦਾ ਦਲੇਰੀਆਂ, ਮਰਦੋ ਮੈਦਾਨ ਚ ਲਾਰਿਓ ਲੋਥਾਂ ਦੀਆਂ ਢੇਰੀਆਂ, ਤੁਮਾਂ ਜਹਾਨ ਚ ਪਈਆਂ ਖਾਲਸਾ ਤੇਰੀਆਂ। ਤੋਪਾਂ ਦੇ ਫੈਰ ਖਾਲਸੇ ਆਰਡਰ ਸੁਣ ਕਰਦੇ ਸੀ, ਤੋਪਾਂ ਦੇ ਫੈਰ ਕਿਲੇ ਚੋਂ ਮੁਗਲਾਂ ਤੇ ਵਰਦੇ ਸੀ, ਤੋਪਾਂ ਦੇ ਫੈਰ ਕਿਲੇ ਚੋਂ।
ਤੋਪਾਂ ਦੇ ਫੈਰ ਵਜ ਵਜ ਉੱਡਣ ਪਹਾੜੀਆਂ, ਉੱਡ ਉੱਡ ਕੇ ਜਾਣ ਅੰਬਰ ਨੂੰ ਪਰਬਤ ਤੇ ਝਾੜੀਆਂ। ਕਿਸਮਤਾਂ ਗਈਆਂ ਅਨੇਕਾਂ ਰਣ ਦੇ ਵਿੱਚ ਹਾੜੀਆਂ, ਇੱਕ ਤੋਂ ਇੱਕ ਵੱਧ ਨਿਸ਼ਾਨੇ ਤੋਪ ਚੀ ਲੈਂਦੇ ਸੀ। ਤੋਪਾਂ ਦੇ ਫੈਰ ਚਫੇਰਿਓਂ ਕਿਲੇ ਵਿੱਚ ਪੈਂਦੇ ਸੀ, ਡਿੱਗਦੇ ਆ ਫੈਰ ਕਿਲੇ ਵਿੱਚ।
ਧਰਤੀ ਤੋਂ ਗਰਜ ਚੜੀ ਸੀ ਉੱਡ ਕੇ ਅਸਮਾਨ ਨੂੰ, ਕਰਦੇ ਸੀ ਦਾਨ ਸਿਰਾਂ ਦੇ ਕਾਲ ਬਲਵਾਨ ਨੂੰ। ਹੋਣੀ ਪਈ ਦੇ ਵਧਾਈਆਂ ਨਾਰਦ ਸ਼ੈਤਾਨ ਨੂੰ, ਧਰਮੀਆਂ ਭੇਟ ਸਿਰਾਂ ਦੀ ਹੱਸ ਹੱਸ ਕੇ ਧਰਦੇ ਸੀ। ਤੋਪਾਂ ਦੇ ਫੈਰ ਕਿਲੇ ਚੋਂ ਮੁਗਲਾਂ ਤੇ ਵਰਦੇ ਸੀ, ਤੋਪਾਂ ਦੇ ਫੈਰ ਕਿਲੇ ਚੋਂ।
ਤੋਪਾਂ ਦੇ ਗੋਲਿਆਂ ਰਣ ਵਿੱਚ ਅੱਗ ਬਰਸਾਈ ਸੀ, ਸੰਮੀ ਖਾਂ ਕਿਲੇ ਦੁਆਲੇ ਰੇਂਜ ਬਣਵਾਈ ਸੀ। ਗੋਲਿਆਂ ਦੀ ਸੰਮੀ ਖਾਂ ਨੇ ਵਾਛੜ ਕਰਵਾਈ ਸੀ, ਸਿੰਘਾਂ ਦਾ ਕਿਲਾ ਅਡਾ ਦਿਓ ਮੋਮਨ ਸਭ ਕਹਿੰਦੇ ਸੀ। ਤੋਪਾਂ ਦੇ ਫੈਰ ਕਿਲੇ ਵਿੱਚ ਮੁਗਲਾਂ ਦੇ ਪੈਂਦੇ ਸੀ, ਡਿੱਗਦੇ ਆ ਫੈਰ ਕਿਲੇ ਵਿੱਚ।
ਨਿਰਮਲ ਜਰਨੈਲ ਸੁਲੱਖਣੇ ਘੱਟ ਨਹੀਂ ਗੁਜ਼ਾਰਦੇ, ਮਸਤਾਂ ਦੇ ਸਾਥੀ ਯੋਧੇ ਤਾਂ ਨਹੀਂ ਤਲਵਾਰ ਦੇ। ਬੈਠੇ ਜੋ ਮੋਹ ਤਿਆਗੀ ਸਾਰੇ ਕਰਬਾਰ ਦੇ, ਬੈਠੇ ਜੋ ਪਾਂਦੀ ਬਣ ਕੇ ਸਤਿਗੁਰ ਦੇ ਕਰਦੇ ਸੀ।
ਸਤਿਗੁਰ ਦੇ
ਤੋਪਾਂ ਦੇ ਫੈਰ ਕਿਲੇ ਚੋਂ ਮੁਗਲਾਂ ਤੇ ਵਰਦੇ ਸੀ, ਤੋਪਾਂ ਦੇ ਫੈਰ ਕਿਲੇ ਚੋਂ।
ਤੋਪਾਂ ਦੇ ਚੋਂ ਮੁਗਲਾਂ ਤੇ ਵਰਦੇ ਤੋਪਾਂ ਦੇ ਫੈਰ ਕਿਲੇ ਚੋਂ।
ਇਸ ਤੋਂ ਅਗੇਰੇ ਕੀ ਹੋਇਆ? ਦਿੱਤਾ ਹੋਇਆ ਸਮਾਂ ਪੂਰਾ ਹੋ ਚੁੱਕਾ ਹੈ। ਸਾਡੇ ਸਤਿਕਾਰਯੋਗ ਭੈਣ ਜੀ ਭਾਈ ਦਪਿੰਦਰ ਦੇ ਨਾਂ ਤੇ 100 ਦਮੜਾ ਭੇਜ ਕੇ ਗਏ ਹੈ, ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਭਾਈ ਨਿਸ਼ਾਨ ਸਿੰਘ ਜੀ, ਉਹਨਾਂ ਛੋਟੀ ਜੀ ਬੱਚੀ ਭਾਈ ਨਿਸ਼ਾਨ ਸਿੰਘ ਦੇ ਨਾਂ ਤੇ 100 ਦਮੜਾ ਦੇ ਕੇ ਗਈ ਹੈ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਭਾਈ ਅਵਤਾਰ ਸਿੰਘ ਜੀ, ਉਹਨਾਂ ਵੱਲੋਂ ਵੀ 100 ਦਮੜਾ ਭੇਜਿਆ ਗਿਆ ਇਤਿਹਾਸ ਦੇ ਮਾਣ ਵਿੱਚ। ਗੁਰੂ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਭਾਈ ਬਲਦੇਵ ਸਿੰਘ ਜੀ, ਉਹਨਾਂ ਵੱਲੋਂ ਵੀ 100 ਦਮੜਾ ਦੇ ਕੇ ਸਤਿਕਾਰਿਆ ਗਿਆ ਹੈ, ਤਹਿ ਦਿਲੋਂ ਧੰਨਵਾਦ ਹੈ। ਆਓ, ਅਗੇਰੇ ਜਾਣ ਦਾ ਸਮਾਂ ਨਹੀਂ। ਸਕੱਤਰ ਸਾਹਿਬ ਉੱਠ ਕੇ ਖੜੇ ਹੋ ਗਏ ਨੇ। ਪ੍ਰਧਾਨ ਸਾਹਿਬ ਸਰਦਾਰ ਗੁਰਦੀਪ ਸਿੰਘ ਜੀ, ਭਾਈ ਦਿਲਬਾਗ ਸਿੰਘ ਜੀ, ਭਾਈ ਨਿਰਮਲ ਸਿੰਘ ਜੀ, ਜਿਹੜੇ ਬੜੇ ਵਧੀਆ ਤਰੀਕੇ ਦੇ ਨਾਲ ਸਟੇਜ ਨੂੰ ਚਲਾ ਰਹੇ ਨੇ, ਉਹਨਾਂ ਵੱਲੋਂ ਹੁਕਮ ਸੀ ਤੁਹਾਡੇ ਦਰਸ਼ਨ ਦਿਦਾਰੇ ਕਰਨ ਦਾ। ਸੋ ਸਾਡੇ ਤੋਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਇਹ ਤੁਹਾਡਾ ਨਿਮਾਣਾ ਜਿਹਾ ਆਪਣਾ ਜਥਾ ਹੈ। ਦਾਸ ਭਾਈ ਬਲਬੀਰ ਸਿੰਘ ਨਗਰ ਗੁੱਜਰਪੁਰਾ, ਸਾਥ ਨਿਭਾ ਰਹੇ ਨੇ ਵੀਰ ਸੁਖਚੈਨ ਸਿੰਘ ਜੀ ਅੱਲੋਵਾਲ, ਤੁਹਾਡਾ ਗੁਆਂਢੀ ਨਗਰ ਭਾਈ ਗੁਰਪ੍ਰਤਾਪ ਸਿੰਘ ਜੀ ਵਰਪਾਲ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਗਰਜਵੀਂ ਆਵਾਜ਼ ਵਿੱਚ ਗੁੱਜਰਪੁਰੇ ਵਾਲੇ ਜਥੇ ਨੂੰ ਫਤਿਹ ਰਾਹੀਂ ਦਿਓ ਵਿਦਾਇਗੀ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।